ਬੱਚਿਆਂ ਨੂੰ ਅਸੀਂ ਸਿਖਾਉਂਦੇ ਹਾਂ ਕਿ ਸਿਰਫ ਇਹ ਵੈਲਿਊਜ਼ ਅਪਣਾਉਣ ਦੇ ਲਈ ਇੱਕ ਦੂਸਰੇ ਨੂੰ ਪਿਆਰ ਕਰਨਾ, ਪਿਆਰ ਦੇ ਵਿੱਚ ਰਹਿਣਾ ਅਤੇ ਉਸ ਖੁਸ਼ੀ ਨੂੰ ਅਨੁਭਵ ਕਰਨਾ ਜੋ ਪਰਮਾਤਮਾ ਸਾਨੂੰ ਦਿੰਦਾ ਹੈ। ਪਰਮਾਤਮਾ ਸਾਰਿਆਂ ਨੂੰ ਬਰਾਬਰ ਪਿਆਰ ਕਰਦਾ ਹੈ, ਖਿਆਲ ਕਰਦਾ ਹੈ, ਤਾਂ ਅਸਾਂ ਵੀ ਆਪਣੇ ਭੈਣ ਭਰਾਵਾਂ ਦਾ ਖਿਆਲ ਕਰਨਾ ਹੈ। ਇਹ ਸੰਦੇਸ਼ ਅਸੀਂ ਬੱਚਿਆਂ ਦੇ ਕੋਲ ਪਹੁੰਚਾਉਣ ਦੇ ਲਈ ਕੋਸ਼ਿਸ਼ ਕੀਤਾ। ਸਟੇਜ ਪ੍ਰੋਗਰਾਮ, ਵੱਖ-ਵੱਖ ਪ੍ਰੋਗਰਾਮਾਂ ਨੇ ਸਕਿਟ ਕੀਤੇ Christmas ਦੇ ਬਾਰੇ ਤੇ ਡਾਂਸ ਕੀਤੇ ਹੈ ਅਤੇ ਸਪੀਚ ਦਿੱਤੇ Song singing ਦੇ ਨਾਲ, ਤੇ ਇਹ ਸਭ ਕੁਝ ਨੇ ਪੇਸ਼ ਕੀਤਾ। ਤੇ ਸਿਰਫ ਅੱਜ ਨਹੀਂ, ਕੱਲ ਕਲਾਸ ਕਲਾਸ ਜਾ ਕੇ ਅਸੀਂ Christmas ਮਨਾਇਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਦਸੰਬਰ ਦਾ ਮਹੀਨਾ ਚੱਲ ਰਿਹਾ ਔਰ ਇਸ ਮਹੀਨੇ ਦੇ ਵਿੱਚ ਇੱਕ ਲਾਈਨ ਅਕਸਰ ਆਂਦੇ ਔਰ ਜਾਂਦੇ ਕਿੱਥੇ ਨਾ ਕਿੱਥੇ ਗੂੰਜਦੀ ਜ਼ਰੂਰ ਮਿਲਦੀ ਹੈ, "We wish you Merry Christmas and Happy New Year." ਸੋ ਅਗਰ ਗੱਲ ਕਰੀਏ ਸਮਾਰਟ ਸਿਟੀ Ludhiana ਦੇ Sacred Heart Senior Secondary School ਦੀ, ਤਾਂ ਬਹੁਤ ਧੂਮ-ਧਾਮ ਦੇ ਨਾਲ ਜਿਹੜੀ ਹੈ Christmas ਇੱਥੇ ਸੈਲੀਬ੍ਰੇਟ ਕੀਤਾ ਗਿਆ। ਬੱਚਿਆਂ ਨੇ ਬਹੁਤ ਜ਼ਿਆਦਾ ਐਕਟੀਵਿਟੀਜ਼ ਕੀਤੀਆਂ ਇਸ ਮੌਕੇ ਤੇ। ਤੇ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਹੈਗੇ ਨੇ ਸਕੂਲ ਦੇ ਫਾਦਰ, ਤੇ ਆਓ ਫਿਰ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਅੱਜ Christmas ਜਿਹੜਾ ਵਾ ਸਕੂਲ ਦੇ ਵਿੱਚ ਮਨਾਇਆ ਗਿਆ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। Christmas ਪਿਆਰ ਦਾ, ਸ਼ਾਂਤੀ ਦਾ ਅਤੇ ਖੁਸ਼ੀ ਦਾ ਤਿਉਹਾਰ ਹੈ। ਅੱਜ Sacred Heart Senior Secondary School B R S Nagar ਦੇ ਵਿੱਚ ਬੱਚੇ ਤੇ ਟੀਚਰਸ ਤੇ ਮੈਨੇਜਮੈਂਟ ਸਾਰੇ ਮਿਲ ਕਰ Christmas ਤੇ ਖੁਸ਼ੀਆਂ ਸਾਂਝੇ ਕੀਤੇ ਹੈ। ਬੱਚਿਆਂ ਨੂੰ ਅਸੀਂ ਸਿਖਾਉਂਦੇ ਹਾਂ ਕਿ ਸਿਰਫ ਇਹ ਵੈਲਿਊਜ਼ ਅਪਣਾਉਣ ਦੇ ਲਈ ਇੱਕ ਦੂਸਰੇ ਨੂੰ ਪਿਆਰ ਕਰਨਾ, ਪਿਆਰ ਦੇ ਵਿੱਚ ਰਹਿਣਾ ਅਤੇ ਉਸ ਖੁਸ਼ੀ ਨੂੰ ਅਨੁਭਵ ਕਰਨਾ ਜੋ ਪਰਮਾਤਮਾ ਸਾਨੂੰ ਦਿੰਦਾ ਹੈ, ਕਿਉਂਕਿ Christmas ਪਰਮੇਸ਼ਵਰ ਇਨਸਾਨ ਬਣਨ ਦਾ ਤਿਉਹਾਰ ਹੈ। ਤੇ ਅਸੀਂ ਬੱਚਿਆਂ ਨੂੰ ਇਹ ਸਿਖਾਉਂਦੇ ਕਿ ਅਸੀਂ ਵੀ ਇੱਕ ਦੂਸਰੇ ਦਾ ਖਿਆਲ ਕਰਨਾ ਹੈ। ਇਸ ਲਈ Christmas ਦੀ ਤਿਆਰੀ ਦੇ ਸਮੇਂ ਅਸੀਂ ਬੱਚਿਆਂ ਨੂੰ ਇਹ ਐਨਕਰੇਜਮੈਂਟ ਕੀਤਾ ਸੀ ਕਿ ਸਮਾਜ ਦੇ ਵਿੱਚ ਗਰੀਬ ਲੋਕਾਂ ਦੀ ਸੇਵਾ ਕਰਨ ਤੇ ਦੇਖਭਾਲ ਕਰਨ ਦੇ ਲਈ ਹਫਤੇ ਦਾ ਸ਼ੇਅਰਿੰਗ ਅਤੇ ਕੇਅਰਿੰਗ ਦਾ ਸਪਤਾਹ ਰੱਖਿਆ, ਤੇ ਬੱਚੇ ਬਹੁਤ ਕੁਝ ਉਹਨਾਂ ਦੇ ਘਰੋਂ ਮਾਂ-ਬਾਪ ਦੇ ਸਹਿਯੋਗ ਦੇ ਨਾਲ ਸਕੂਲ ਦੇ ਵਿੱਚ ਇਕੱਠੇ ਲੈ ਕੇ ਆਏ ਤੇ ਉਹ ਸਭ ਬੱਚੇ ਖੁਦ ਜਾ ਕੇ ਗਰੀਬਾਂ ਦੇ ਨਾਲ ਵੰਡ ਦਿੱਤਾ ਹੈ। ਇਹੀ ਹੈ Christmas ਦਾ ਮੈਸੇਜ। ਤੇ ਅਸੀਂ ਸਿੱਖਣਾ ਹੈ ਕਿ ਪਰਮਾਤਮਾ ਸਾਰਿਆਂ ਨੂੰ ਬਰਾਬਰ ਪਿਆਰ ਕਰਦਾ ਹੈ, ਖਿਆਲ ਕਰਦਾ ਹੈ, ਤਾਂ ਅਸਾਂ ਵੀ ਆਪਣੇ ਭੈਣ ਭਰਾਵਾਂ ਦਾ ਖਿਆਲ ਕਰਨਾ ਹੈ। ਇਹ ਸੰਦੇਸ਼ ਅਸੀਂ ਬੱਚਿਆਂ ਦੇ ਕੋਲ ਪਹੁੰਚਾਉਣ ਦੇ ਲਈ ਕੋਸ਼ਿਸ਼ ਕੀਤਾ ਤੇ ਅੱਜ ਅਸੀਂ ਛੁੱਟੀ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਮਿਲ ਕਰ ਇਹ ਖੁਸ਼ੀ ਇੱਕ ਦੂਸਰੇ ਨਾਲ ਸਾਂਝਾ ਕੀਤਾ ਤੇ ਬੜੇ ਧੂਮਧਾਮ ਨਾਲ Christmas ਮਨਾਇਆ। ਤੇ ਮੈਂ ਸਾਰਿਆਂ ਨੂੰ ਇਸ ਖੁਸ਼ੀ ਦੇ ਮੌਕੇ ਉੱਤੇ Christmas ਤੇ ਤੇ ਨਵਾਂ ਸਾਲ ਦੇ ਲੱਖ ਲੱਖ ਵਧਾਈਆਂ ਦਿੰਦਾ ਹਾਂ। Happy Christmas and a prosperous New Year.
ਤੇ ਸਰ ਫਾਦਰ, ਅਗਰ ਗੱਲ ਕਰੀਏ ਸਕੂਲ ਦੀ, ਤਾਂ ਸਕੂਲ ਦੇ ਬੱਚੇ ਨੇ ਕੀ ਕੀ ਐਕਟੀਵਿਟੀਜ਼ ਕੀਤੀਆਂ, ਕਿਸ ਪ੍ਰਕਾਰ ਅੱਜ ਦਾ ਪ੍ਰੋਗਰਾਮ ਦੀ ਸ਼ੁਰੂਆਤ ਹੋਈ, ਸਮਾਪਨ ਕਿੱਦਾਂ ਹੋਇਆ?
ਅੱਜ ਦੇ ਪ੍ਰੋਗਰਾਮ ਸਟੇਜ ਪ੍ਰੋਗਰਾਮ, ਵੱਖ-ਵੱਖ ਪ੍ਰੋਗਰਾਮ ਇਹਨਾਂ ਨੇ ਸਕਿਟ ਕੀਤੇ Christmas ਦੇ ਬਾਰੇ ਤੇ ਡਾਂਸ ਕੀਤੇ ਹੈ ਅਤੇ ਸਪੀਚ ਦਿੱਤੇ Song singing ਦੇ ਨਾਲ, ਤੇ ਇਹ ਸਭ ਕੁਝ ਇਹਨਾਂ ਨੇ ਪੇਸ਼ ਕੀਤਾ। ਤੇ ਸਿਰਫ ਅੱਜ ਨਹੀਂ, ਕੱਲ੍ਹ ਕਲਾਸ ਕਲਾਸ ਜਾ ਕੇ ਅਸੀਂ Christmas ਮਨਾਇਆ ਤੇ ਕਲਾਸਰੂਮ ਨੇ ਵਧੀਆ ਸਜਾਵਟ ਕੀਤਾ ਸੀ ਤੇ ਸਾਰੇ ਮਿਲ ਜੁਲ ਕਰ ਇਹ ਪਾਰਟੀ ਮ- ਕਰ ਲਿਆ ਕਲਾਸ ਦੇ ਵਿੱਚ। ਤੇ ਇਸ ਤਰ੍ਹਾਂ ਅੱਜ ਸਕੂਲ ਦੇ ਵਿੱਚ Christmas ਦਾ ਤਿਉਹਾਰ ਦਾ ਸਮਾਪਤੀ ਕਰ ਰਹੇ ਹਾਂ। ਅੱਜ ਤੋਂ ਵਿੰਟਰ ਹੋਲੀਡੇ ਸ਼ੁਰੂ ਕਰ ਰਹੇ ਹਾਂ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਅਮਿਤ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਹੋ, ਜੁੜੇ ਰਹੋ Ludhiana Live ਦੇ ਨਾਲ।